ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ PAKHOKE ਸ਼ਹੀਦ ਪਰਿਵਾਰਾਂ ਦਾ, NRI ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ ਜੀ। ਤੇ ਅੱਜ ਸਾਡੇ ਦਫ਼ਤਰ ਵਿਖੇ ਇਹ ਦੋ ਸ਼ਹੀਦ ਪਰਿਵਾਰ ਪਹੁੰਚੇ ਆ ਤੇ ਪਹਿਲਾਂ ਵੀ ਇਹਨਾਂ ਦੀ ਵੀਡੀਓ ਜਿਹੜੀ ਆ ਆਪ ਸਭ ਸੰਗਤਾਂ ਦੇ ਨਾਲ ਸਾਂਝੀ ਕੀਤੀ ਸੀ। ਇਹ ਨੇ ਬੀਬੀ ਸੁਰਿੰਦਰ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਗੁਰਦੀਪ ਸਿੰਘ ਉਰਫ ਜਨਰਲ ਮਾਨ ਸਿੰਘ ਮਾਨ, ਪਿੰਡ ਇਹਨਾਂ ਦਾ ਰਮਾਣਾ ਚੱਕ ਆ ਤੇ ਇਹ ਉਸ ਸੰਘਰਸ਼ ਦੇ ਵਿੱਚ ਸ਼ਹੀਦ ਹੋ ਗਏ ਸਨ। ਇਹ ਚਾਰ ਭਰਾ?
ਹਾਂਜੀ।
ਚਾਰ ਭਰਾ ਜਿਹੜੇ ਆ ਇਸ ਸੰਘਰਸ਼ ਦੇ ਵਿੱਚ ਹੀ ਜਿਹੜੇ ਆ ਉਹ ਸ਼ਹੀਦ ਹੋ ਗਏ ਆ। ਤੇ ਸੋਹਣੇ ਜਵਾਨ, 6-6 ਫੁੱਟ ਦੇ ਗੱਭਰੂ। ਤੇ ਪਿਛਲੇ ਦਿਨੀਂ ਜਦੋਂ ਵੀਡੀਓ ਪਾਈ ਸੀ, ਉਦੋਂ ਵੀ ਸੰਗਤ ਵੱਲੋਂ ਭੇਜੀ ਸੇਵਾ ਬੀਬੀ ਜੀ ਦੇ ਸਪੁਰਦ ਕੀਤੀ ਸੀ। ਤੇ ਇਹਨਾਂ ਨੇ ਕਿਸੇ ਦਿਨ ਫੋਨ ਕੀਤਾ ਕਿ ਵਾਕਿਆ ਹੀ ਕੋਈ ਦਵਾਈ ਦਾਰੂ ਲਈ ਜਾਂ ਘਰ 'ਤੇ ਕੋਈ ਜ਼ਰੂਰਤ ਲਈ ਇਹਨਾਂ ਨੂੰ ਸੇਵਾ ਦੀ ਲੋੜ ਸੀ। ਤੇ ਵੀਰ ਹਰਸਮੀਤ ਸਿੰਘ ਹੁਣਾਂ ਨੇ, ਉਹਨਾਂ ਦੇ ਭਰਾ ਨੇ ਅਰਸ਼ਦੀਪ ਸਿੰਘ ਹੁਣੀ ਵਿਦੇਸ਼ ਚੋਂ, ਉਹ ਅਕਸਰ ਸਾਨੂੰ ਸੇਵਾ ਭੇਜਦੇ ਰਹਿੰਦੇ ਆ। ਉਹਨਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅੱਜ 10,000 ਰੁਪਏ ਦੀ ਭੇਟਾ ਜਿਹੜੀ ਆ ਉਹ ਅੱਜ ਅਸੀਂ ਬੀਬੀ ਸੁਰਿੰਦਰ ਕੌਰ ਜੀ ਦੇ ਸਪੁਰਦ ਕਰ ਰਹੇ ਹਾਂ। ਤੇ ਬੀਬੀ ਜੀ, ਕਿਵੇਂ ਹੁਣ ਸਿਹਤ ਦੀ ਕਿਵੇਂ ਆ ਤੁਹਾਡੀ?
ਸਿਹਤ ਅਜੇ ਠੀਕ ਨਹੀਂ ਗੀ।
ਅੱਛਾ, ਦਵਾਈ ਦਵਾਈ ਕਿਤੇ ਖਾਸ ਚੱਲਦੀ ਆ?
ਹਾਂਜੀ।
ਤੇ ਲਗਾਤਾਰ ਖਾਣੀ ਪੈਂਦੀ ਦਵਾਈ?
ਨਹੀਂ, ਵਿੱਚੋਂ ਜਦੋਂ ਹੁੰਦੇ ਪੈਸੇ ਉਦੋਂ ਲੈ ਲਈਦੀ, ਨਹੀਂ ਤੇ ਫੇਰ ਬੰਦ।
ਅੱਛਾ ਅੱਛਾ, ਨਹੀਂ ਕੋਈ ਗੱਲ ਨਹੀਂ, ਜਦੋਂ ਕੋਈ ਮੁਸ਼ਕਲ ਪ੍ਰੋਬਲਮ ਆਏ ਸਾਨੂੰ ਦੱਸ ਦਿਆ ਕਰੋ ਤੁਸੀਂ।
ਠੀਕ ਹੈ ਜੀ।
ਤੇ ਵੀਰ ਹਰਸਮੀਤ ਸਿੰਘ ਆ, ਉਹਨਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਸਾਨੂੰ ਸੇਵਾ ਭੇਜਦੇ ਰਹਿੰਦੇ ਤੁਹਾਡੇ ਵਰਗੇ ਪਰਿਵਾਰਾਂ ਲਈ।
ਹਾਂਜੀ, ਹਾਂਜੀ।
ਤੇ ਉਹਨਾਂ ਲਈ ਅਰਦਾਸ ਕਰਿਓ।
ਪਰਮਾਤਮਾ ਬਹੁਤ ਬਹੁਤ ਵੱਡੀ ਉਹਨਾਂ ਦੀ ਉਮਰ ਕਰੇ, ਨੇਕ ਕਮਾਈ 'ਚ ਬਰਕਤ ਪਾਵੇ ਵਾਹਿਗੁਰੂ।
ਠੀਕ ਹੈ ਜੀ, ਬਹੁਤ ਠੀਕ ਹੈ ਜੀ, ਬਹੁਤ ਧੰਨਵਾਦ।
ਚੜ੍ਹਦੀ ਕਲਾ 'ਚ ਰੱਖੇ।
ਇਸ ਤੋਂ ਅੱਗੇ ਨੇ ਜੀ ਸਤਿਕਾਰਯੋਗ ਬਾਪੂ ਚੰਨਣ ਸਿੰਘ ਜੀ, ਤੇ ਇਹਨਾਂ ਦੀ ਅਜੇ ਕੱਲ੍ਹ ਪਰਸੋਂ ਹੀ ਇੱਕ ਵੀਡੀਓ ਆਪ ਜੀ ਨਾਲ ਸਾਂਝੀ ਕੀਤੀ ਆ, ਇਹਨਾਂ ਦੀ ਪੋਤਰੀ ਦਾ ਆਨੰਦ ਕਾਰਜ ਆ। ਇਹ ਸ਼ਹੀਦ ਭਾਈ ਬਗੀਚਾ ਸਿੰਘ ਪਿੰਡ ਕਾਲੀਆ ਸਕੱਤਰਾ ਦੇ ਪਿਤਾ ਜੀ ਨੇ ਤੇ ਬਹੁਤ ਉਸ ਸੰਘਰਸ਼ ਦੇ ਵਿੱਚ ਬੜਾ ਕਹਿਰ ਹੋਇਆ ਇਸ ਪਰਿਵਾਰ ਦੇ ਉੱਤੇ। ਭਾਈ ਬਗੀਚਾ ਸਿੰਘ ਤੇ ਬੜਾ ਤਸ਼ੱਦਦ ਹੋਇਆ। ਪਰ ਉਹ ਜਿਵੇਂ ਕਿ ਤੁਸੀਂ ਵੇਖੀ ਹੈ ਹੈਡਲਾਈਨ 'ਚ ਵੀਡੀਓ ਚੱਲ ਰਹੀ ਆ ਕਿ 14 ਦਿਨ ਘੋਰ ਤਸ਼ੱਦਦ ਕਰਨ ਤੋਂ ਬਾਅਦ ਵੀ ਪੁਲਿਸ ਉਹਦਾ ਮੂੰਹ ਨਹੀਂ ਖੁਲਵਾ ਸਕੀ, ਨਾ ਕੋਈ ਬੰਦਾ ਫੜਿਆ, ਨਾ ਕੋਈ ਹਥਿਆਰ ਫੜਿਆ, ਪਰ ਕੋਹ ਕੋਹ ਕੇ ਪੁਲਿਸ ਨੇ ਸ਼ਹੀਦ ਕਰਤਾ ਸੀ। ਤੇ ਬਾਪੂ ਚੰਨਣ ਸਿੰਘ ਜੀ ਹੋਣੀ ਸਾਡੇ ਤੱਕ ਪਹੁੰਚੇ ਸਨ ਤੇ ਇਹਨਾਂ ਦੀ ਵੀਡੀਓ ਵੇਖ ਕੇ ਸਾਡੇ ਵੀਰ ਨੇ ਬੜੇ ਸਤਿਕਾਰਯੋਗ, ਆਸਟ੍ਰੇਲੀਆ 'ਚ ਬੈਠੇ ਨੇ ਭੁਪਿੰਦਰ ਸਿੰਘ ਜੀ, ਬਟਾਲੇ ਦੇ ਕਾਲਾ ਅਫਗਾਨਾ ਦੇ ਰਹਿਣ ਵਾਲੇ ਨੇ। ਉਹ ਜਦੋਂ ਵੀ ਕਿਸੇ ਧੀ ਦਾ ਆਨੰਦ ਕਾਰਜ ਹੋਏ, ਆਪਣੀ ਕਿਰਤ ਕਮਾਈ ਚੋਂ ਸੇਵਾ ਭੇਜਦੇ ਭੇਜਦੇ ਨੇ। ਤੇ ਪਤਾ ਲੱਗਾ ਵੀ ਉਹਨਾਂ 10,000 ਰੁਪਈਆ ਸਿੱਧਾ ਹੀ ਇਹਨਾਂ ਦੇ ਖਾਤੇ ਦੇ ਵਿੱਚ ਜਿਹੜਾ ਉਹ ਟਰਾਂਸਫਰ ਕਰ ਦਿੱਤਾ। ਤੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਦੇਵ ਸਿੰਘ ਜੀ ਯੂਕੇ ਤੋਂ, ਬਹੁਤ ਹੀ ਗੁਰਸਿੱਖ ਤੇ ਬੜਾ ਸ਼ਹੀਦ ਪਰਿਵਾਰਾਂ ਦਾ ਮਾਣ ਸਤਿਕਾਰ ਕਰਨ ਵਾਲੇ ਸਰਦਾਰ ਬਲਦੇਵ ਸਿੰਘ ਜੀ ਯੂਕੇ ਵਾਲਿਆਂ ਨੇ ਇਹ ਵੀਡੀਓ ਵੇਖ ਕੇ ਤੇ 50,000 ਰੁਪਈਏ ਦੀ ਸੇਵਾ ਭੇਜੀ ਆ ਵੀ ਇਹ ਧੀ ਰਾਣੀ ਦੇ ਲਈ ਸ਼ਗਨ ਆਇਆ ਜੀ ਸਰਦਾਰ ਬਲਦੇਵ ਸਿੰਘ ਹੋਣਾਂ ਵੱਲੋਂ, ਯੂਕੇ ਵਾਲਿਆਂ ਵੱਲੋਂ, ਤੇ ਬੜੇ ਗੁਰਸਿੱਖ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੀ ਇਹਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਜਿਹੜੇ ਗਰੀਬਾਂ ਦਾ ਇਹ ਧੀਆਂ ਬੂਹ ਉਠਾਉਣੀਆਂ ਥੋੜ੍ਹੀ ਜਿਹੀ ਗੱਲ ਨਹੀਂ ਗੀ। ਜੀ। ਇਹਨੇ ਸਾਡੀ ਬਹੁਤ ਬਹੁਤ ਸੇਵਾ ਕੀਤੀ, ਅਸੀਂ ਇਹਦਾ ਧੰਨਵਾਦ ਕਰਦੇ ਹਾਂ।
ਠੀਕ ਹੈ।
ਵੀ ਇਸ ਤਰ੍ਹਾਂ ਮਹਾਰਾਜ ਇਹਨਾਂ ਤੇ ਚੜ੍ਹਦੀ ਕਲਾ ਰੱਖੇ।
ਜੀ, ਜੀ।
ਤੇ ਇਸ ਤਰ੍ਹਾਂ ਹੀ ਸੇਵਾ ਗਰੀਬਾਂ ਨੂੰ ਭੇਜਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਧ ਸੰਗਤ ਜੀ, ਮੈਂ ਕਲੀਅਰ ਕਰ ਦਿਆਂ ਕਿ ਸਰਦਾਰ ਬਲਦੇਵ ਸਿੰਘ, ਭਾਈ ਬਲਦੇਵ ਸਿੰਘ ਜੀ ਯੂ.ਕੇ ਵਾਲਿਆਂ ਵੱਲੋਂ ਸਾਡੇ ਕੋਲ 1 ਲੱਖ ਰੁਪਏ ਦੀ ਸੇਵਾ ਆਈ ਸੀ, ਕਿਉਂਕਿ ਦੋ ਸ਼ਹੀਦ ਪਰਿਵਾਰ ਨੇ ਜਿਨ੍ਹਾਂ ਦੀਆਂ ਬੱਚੀਆਂ ਦੇ ਆਨੰਦ ਕਾਰਜ ਆ ਤੇ ਇਹਨਾਂ ਦੀ ਬੇਟੀ ਦਾ, ਉਹਨਾਂ ਨੇ ਫਿਰ ਦੋਵਾਂ ਲਈ ਉਹਨਾਂ ਸਾਨੂੰ ਹੁਕਮ ਕਰਤਾ ਕਿ ਦੋਵਾਂ ਨੂੰ 50-50 ਹਜ਼ਾਰ ਰੁਪਈਆ ਜਿਹੜਾ ਉਹ ਦੇ ਦਿੱਤਾ ਜਾਏ। ਤੇ ਨਾਲ ਦੀ ਨਾਲ ਹੀ ਭਾਈ ਭੁਪਿੰਦਰ ਸਿੰਘ ਹੋਣਾਂ ਦਾ ਵੀ ਫੋਨ ਆ ਗਿਆ ਸੀਗਾ। ਉਹਨਾਂ ਨੇ ਫਿਰ ਮੈਂ ਇਹਨਾਂ ਨੂੰ ਅਰਜ਼ ਬੇਨਤੀ ਕੀਤੀ ਵੀ ਤੁਸੀਂ ਸਿੱਧਾ ਹੀ ਉਹਨਾਂ ਦੇ ਖਾਤੇ 'ਚ ਪਾ ਦਿਓ, ਤੇ ਉਹਨਾਂ ਨੇ ਫੋਨ ਕਰਕੇ ਤੇ ਉਹਨਾਂ ਦੀ ਬੇਟੀ ਦੇ ਖਾਤੇ ਦੇ ਵਿੱਚ 10,000 ਰੁਪਈਆ ਉੱਥੋਂ ਵੀ ਆ ਗਿਆ। ਤੇ ਭਾਈ ਬਲਦੇਵ ਸਿੰਘ ਜੀ ਯੂ.ਕੇ ਵਾਲੇ, ਜਿਹੜੇ ਅਕਸਰ ਸ਼ਹੀਦ ਪਰਿਵਾਰਾਂ ਦੇ ਲਈ ਜਿਹੜੀ ਆ ਪਹਿਲਾਂ ਵੀ ਕਈ ਵਾਰੀ ਉਹਨਾਂ ਨੇ ਸੇਵਾ ਭੇਜੀ ਆ ਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਪੂਰੀ ਦੁਨੀਆ 'ਚ ਘੁੰਮਦੇ ਰਹਿੰਦੇ ਨੇ। ਪੰਜਾਂ ਪਿਆਰਿਆਂ ਦੇ ਜਥੇਦਾਰ ਨੇ, ਬਹੁਤ ਪਿਆਰੀ ਸ਼ਖਸੀਅਤ ਨੇ ਤੇ ਆਪਣੇ ਸ਼ਹੀਦ ਪਰਿਵਾਰਾਂ ਨੂੰ, ਗੁਰਸਿੱਖ ਪਰਿਵਾਰਾਂ ਨੂੰ ਬਹੁਤ ਪ੍ਰੇਮ ਕਰਦੇ ਨੇ, ਬੜਾ ਸਤਿਕਾਰ ਕਰਦੇ ਆ। ਸਤਿਗੁਰੂ ਉਹਨਾਂ ਦੀਆਂ ਕਮਾਈਆਂ 'ਚ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ। ਔਰ ਬਹੁਤ ਬਹੁਤ ਧੰਨਵਾਦ ਹਰਸਮੀਤ ਸਿੰਘ ਹੋਣਾਂ ਦਾ ਵੀ, ਜਿਨ੍ਹਾਂ ਨੇ ਬੀਬੀ ਸੁਰਿੰਦਰ ਕੌਰ ਜੀ ਦੇ ਲਈ 10,000 ਦੀ ਸੇਵਾ ਭੇਜੀ ਆ ਉਹਨਾਂ ਦੇ ਦਵਾਈ ਦਾਰੂ ਲਈ। ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਸਾਰੇ ਹੀ ਸਾਡੇ ਗੁਰਮੁਖ ਪਿਆਰੇ, ਉਹ ਭਰਾ, ਉਹ ਵੀਰ ਜਿਹੜੇ ਸੱਤ ਸਮੁੰਦਰੋਂ ਪਾਰ ਬੈਠੇ ਨੇ, ਪਰ ਭਰੋਸਾ ਕਰਦੇ ਨੇ ਸਾਡੇ ਤੇ, ਸਾਡੇ ਸੇਵਾ ਕਰਨ ਦੇ ਢੰਗ ਤਰੀਕੇ ਤੇ, ਤੇ ਉਹ ਅਕਸਰ ਸਾਨੂੰ ਸੇਵਾ ਭੇਜਦੇ ਰਹਿੰਦੇ ਆ ਤੇ ਅਸੀਂ ਸ਼ਹੀਦ ਪਰਿਵਾਰਾਂ ਤੱਕ ਪਹੁੰਚਾਉਂਦੇ ਰਹਿੰਦੇ ਆ ਜੀ। ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।